ਬੇਨਤੀ ਕਰਕੇ ਮੈਂ ਸਮਾਪਤੀ ਵਾਲੇ ਬੰਨੇ ਆਉਣਾ। ਕਿੱਦਾਂ ਹੋ ਸਕਦਾ ਹੈ? ਫਰੁਖਸ਼ੀਅਰ ਦਾ ਵੇਲਾ ਹੈ ਤੇ ਫਰੁਖਸ਼ੀਅਰ ਨੂੰ ਕਿਸੇ ਨੇ ਕਿਹਾ ਵੀ ਭੁੱਖ ਬੰਦੇ ਤੋਂ ਬਹੁਤ ਕੁਝ ਕਰਾ ਲੈਂਦੀ ਹੈ। ਜੇ ਸਿੱਖਾਂ ਨੂੰ ਖਤਮ ਕਰਨਾ ਹੈ ਨਾ, ਇੱਕ ਐਕਸਪੈਰੀਮੈਂਟ ਕਰ ਇਹਨਾਂ ਤੇ, ਤਜਰਬਾ ਕਰਕੇ ਵੇਖ। ਕਹਿੰਦਾ, ਕੀ ਤਜਰਬਾ ਕਰੀਏ? ਵੇਖਿਓ ਆਪਣੀ ਕੌਮ ਦੀ ਚੜ੍ਹਦੀ ਕਲਾ। ਕਹਿੰਦੇ, ਇਦਾਂ ਕਰ, ਇਹਨਾਂ ਨੂੰ ਭੁੱਖਣ ਭਾਣਿਆਂ ਨੂੰ ਜੇਲ੍ਹ 'ਚ ਬੰਦ ਕਰ ਦੇ, ਪਾਣੀ ਦਾ ਘੁੱਟ ਨਾ ਦੇ ਇਹਨਾਂ ਨੂੰ, ਰੋਟੀ ਦੀ ਬੁਰਕੀ ਨਾ ਖਾਣ ਨੂੰ ਦੇ, ਵੇਹਨੇ ਆ ਭਲਾ ਕਿੰਨਾ ਕੁ ਸਿੱਖੀ ਨਾਲ ਪਿਆਰ ਕਰਦੇ ਨੇ। ਕਹਿੰਦੇ ਇੱਕ ਬਜ਼ੁਰਗ ਨੂੰ ਬੰਦ ਕਰਦੇ, ਇੱਕ ਨੌਜਵਾਨ ਨੂੰ ਕਰਦੇ, ਇੱਕ ਬੱਚੇ ਨੂੰ ਕਰਦੇ, ਕੋਈ ਤੇ ਵਿਲਕੂਗਾ ਨਾ ਰੋਟੀ ਦੇ ਬਦਲੇ। ਬਜ਼ੁਰਗ ਬੰਦੇ ਨੂੰ ਵੀ ਭੁੱਖ ਛੇਤੀ ਲੱਗਦੀ ਹੈ ਤੇ ਬੱਚਿਆਂ ਨੂੰ ਵੀ ਭੁੱਖ ਛੇਤੀ ਲੱਗਦੀ ਹੈ। ਅਜੇ ਨੌਜਵਾਨ ਹੈ ਜਿਹੜਾ ਸਟਰੋਂਗ ਹੁੰਦਾ, ਉਹ ਕੱਢ ਜਾਂਦਾ ਕਈ ਕੁਝ ਚਿਰ। ਇੱਕ ਬੱਚਾ ਬੰਦ ਕਰਤਾ, ਇੱਕ ਬਜ਼ੁਰਗ ਬੰਦ ਕਰਤਾ, ਇੱਕ ਨੌਜਵਾਨ ਬੰਦ ਕਰਤਾ। ਜੇਲ੍ਹ ਦੇ ਵਿੱਚ ਕਈ ਦਿਨ ਉਹਨਾਂ ਨੂੰ ਪਾਣੀ ਦਾ ਘੁੱਟ ਨਾ ਪਿਆਇਆ, ਰੋਟੀ ਦੀ ਬੁਰਕੀ ਨਾ ਵਿਖਾਈ। ਅਖੀਰ ਜਦੋਂ ਲੱਗਿਆ ਨਾ ਵੀ ਇਹਨਾਂ ਦੀਆਂ ਆਂਦਰਾਂ ਭੁੱਖ ਨਾਲ ਤੜਫ ਰਹੀਆਂ ਹੋਣਗੀਆਂ, ਇੱਕ ਰੋਟੀ ਦਾ ਟੁਕੜਾ ਜੇਲ੍ਹ ਦੇ ਵਿੱਚ ਸੁੱਟਿਆ। ਤੇ ਫਰੁਖਸ਼ੀਅਰ ਪਤਾ ਕੀ ਸੋਚਦਾ ਸੀ? ਲੜ ਲੜ ਕੇ ਮਰ ਜਾਣਗੇ ਰੋਟੀ ਦੇ ਬਦਲੇ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿਆਰੇ ਸਿੱਖਾਂ ਨੇ ਜਦੋਂ ਰੋਟੀ ਦਾ ਟੁਕੜਾ ਫੜਿਆ ਨਾ, ਤੇ ਬੱਚੇ ਦੇ ਹੱਥ ਰੋਟੀ ਆਈ ਤੇ ਬੱਚਾ ਰੋਟੀ ਦਾ ਟੁਕੜਾ ਲੈ ਕੇ ਨਾ ਤੇ ਨੌਜਵਾਨ ਵੀਰ ਨੂੰ ਕਹਿੰਦਾ ਵੀ ਮੇਰੇ ਵੀਰਿਆ, ਤੂੰ ਮੇਰੇ ਨਾਲੋਂ ਵੱਡਾ ਆ, ਮੈਂ ਤਾਂ ਨਿਆਣਾ ਆ, ਮੈਂ ਕੀ ਕਰਨਾ, ਤੂੰ ਰੋਟੀ ਖਾ ਲਾ, ਤੂੰ 4 ਦਿਨ ਕੱਢੇਗਾ, ਕੋਈ ਕੌਮ ਦੀ ਸੇਵਾ ਕਰ ਜਾਏਗਾ। ਫਰੁਖਸ਼ੀਅਰ ਦੀ ਜੇਲ੍ਹ 'ਚ ਬੈਠੇ ਪਤਾ ਇਹਨੇ ਬਾਹਰ ਨਹੀਂ ਕੱਢਣਾ, ਪਰ ਆਸ ਵੇਖੋ ਕਿੱਡੀ ਕਮਾਲ ਦੀ ਹੈ। ਅੰਦਰੋਂ ਅੰਦਰੋਂ ਨਹੀਂ ਕਮਜ਼ੋਰ ਹੋਏ। ਉਹਦੇ ਹੱਥ ਤੇ ਰੋਟੀ ਰੱਖੀ, ਨੌਜਵਾਨ ਨੇ ਰੋਟੀ ਫੜੀ, ਬਜ਼ੁਰਗ ਦੇ ਹੱਥ ਤੇ ਰੱਖਤੀ, ਬਾਪੂ ਜੀ, ਅਸੀਂ ਤੇ ਨਿਆਣੇ ਆ, ਫਿਰ ਵੀ ਸਾਡਾ ਕੋਈ ਤਜਰਬਾ ਨਹੀਂ, ਅਸੀਂ ਕੋਈ ਬਹੁਤੀ ਸਮਝ ਵਾਲੇ ਬੰਦੇ ਨਹੀਂ, ਤੁਸੀਂ ਬਜ਼ੁਰਗ ਹੋ, ਬੜਾ ਲੰਮਾ ਤਜਰਬਾ ਤੁਹਾਡਾ, ਰੋਟੀ ਦੀ ਬੁਰਕੀ ਖਾ ਲਓ, ਜੇ ਜੇਲ੍ਹ ਤੋਂ ਬਾਹਰ ਜਾਓਗੇ ਤੁਸੀਂ ਕੋਈ ਕੌਮ ਦੀ ਸੇਵਾ ਕਰ ਸਕੋਗੇ। ਹਾਲਾਂਕਿ ਰਿਸ਼ਤਾ ਨਹੀਂ ਸੀ ਕੋਈ ਉਸ ਬਜ਼ੁਰਗ ਦੇ ਨਾਲ ਉਹਨਾਂ ਦਾ, ਨਾ ਬੱਚੇ ਨਾਲ ਕੋਈ ਰਿਸ਼ਤਾ ਸੀ। ਬਜ਼ੁਰਗ ਦੇ ਹੱਥ ਤੇ ਰੋਟੀ ਆਈ, ਉਹਨੇ ਰੋਟੀ ਫਿਰ ਬੱਚੇ ਦੇ ਹੱਥ ਤੇ ਰੱਖੀ, ਕਹਿੰਦਾ, ਮੈਂ ਨਦੀ ਕਿਨਾਰੇ ਰੁੱਖੜਾ ਹਾਂ, ਪਤਾ ਨਹੀਂ ਕਿਹੜਾ ਸਾਹ ਅਖੀਰਲਾ ਹੋਵੇ, ਮੇਰੇ ਬੱਚਿਆ ਤੂੰ ਰੋਟੀ ਖਾ ਲਾ, ਤੇਰੀ ਉਮਰ ਨਿਆਣੀ ਹੈ, ਤੂੰ ਜੇ ਰੋਟੀ ਖਾਏਂਗਾ ਹੋ ਸਕਦਾ ਕੋਈ ਲੰਮੀ ਉਮਰ ਕੱਢ ਜਾਏ ਤੇ ਕੌਮ ਦੀ ਕੋਈ ਸੇਵਾ ਕਰ ਜਾਏ। ਜਿਹੜਾ ਸੰਤਰੀ ਪਹਿਰੇ ਤੇ ਖਲੋਤਾ ਸੀ ਨਾ, ਉਹਦੀਆਂ ਚੀਕਾਂ ਨਿਕਲ ਗਈਆਂ, ਕਹਿੰਦਾ, ਦੁਨੀਆ ਦੀ ਕੋਈ ਤਾਕਤ ਇਸ ਕੌਮ ਨੂੰ ਮੁਕਾ ਨਹੀਂ ਸਕਦੀ। ਜ਼ੋਰ ਲਾ ਲਈਂ ਫਰੁਖਸ਼ੀਅਰ ਤੂੰ, ਤੇਰੀਆਂ ਪੁਸ਼ਤਾਂ ਗਲ ਜਾਣਗੀਆਂ, ਇਹ ਕੌਮ ਨਹੀਂ ਮੁਕਾਇਆਂ ਮੁੱਕਦੀ। ਜਿਹੜੇ ਕਈ ਕਈ ਦਿਨਾਂ ਦੇ ਭੁੱਖਣ ਭਾਣੇ ਵੀ ਰੋਟੀ ਦੀ ਬੁਰਕੀ ਲੈ ਕੇ ਤੇ ਇੱਕ ਦੂਜੇ ਦੇ ਮੂੰਹ ਵਿੱਚ ਪਾਉਂਦੇ ਹੋਣ, ਕਿਹੜੀ ਦੁਨੀਆ ਦੀ ਤਾਕਤ ਇਹਨਾਂ ਨੂੰ? ਇਹ ਫਰੁਖਸ਼ੀਅਰ ਦਾ ਵੇਲਾ ਆ, ਬੰਦਾ ਸਿੰਘ ਬਹਾਦਰ ਦੇ ਵੇਲੇ ਦੀ ਗੱਲ ਕਰਦਾ ਮੈਂ। ਤੇ ਜਿਹੜੇ ਗੁਰੂ ਦੇ ਨਾਲ ਸਿੱਖ ਰਹੇ ਹੋਣ, ਉਹ ਰੋਟੀ ਦੇ ਬਦਲੇ ਗੁਰੂ ਨੂੰ ਕਹਿ ਕੇ ਆ ਜਾਣ ਵੀ ਅਸੀਂ ਤੇਰੇ ਸਿੱਖ ਨਹੀਂ ਆ। ਇਹ ਗੱਲ ਸਮਝ ਵਿੱਚ ਨਹੀਂ ਆਉਂਦੀ ਸਾਡੇ, ਪਤਾ ਨਹੀਂ ਕਿਉਂ ਇਹ ਸਾਖੀਆਂ ਅਸੀਂ ਪ੍ਰਚਲਿਤ ਕੀਤੀਆਂ। ਨਾਲੇ ਬਾਣੀ ਕਹਿੰਦੀ ਹੈ, ਜੇ ਭੁੱਖ ਦੇਣ ਤਾਂ ਇਤ ਹੀ ਰਾਜਾਂ, ਦੁੱਖ ਵਿੱਚ, ਬੋਲੋ ਗੱਜ ਕੇ, ਦੁੱਖ ਵਿੱਚ ਸੂਖ ਮਨਾਈ। ਕੀ ਸਿੱਖਾਂ ਨੇ ਬਾਣੀ ਨਹੀਂ ਜੀਈ? ਸਿੱਖ ਬਾਣੀ ਨੂੰ ਨਹੀਂ ਸੀ ਜਿਉਂਦੇ? ਬਾਣੀ 'ਚ ਲਿਖਿਆ, ਜੇ ਸੁਖ ਦੇਣ ਤਾਂ ਤੁਝੇ ਆਰਾਧੀ, ਦੁੱਖ ਵੀ ਤੁਝੇ ਧਿਆਈ। ਜੇ ਭੁੱਖ ਦੇਣ ਤਾਂ ਇਤ ਹੀ ਰਾਜਾਂ, ਦੁੱਖ ਵਿੱਚ ਸੂਖ ਮਨਾਈ। ਜੇ ਮਾਲਕਾ ਭੁੱਖ ਵੀ ਦੇਂਗਾ ਨਾ, ਤੇ ਤੈਨੂੰ ਰੱਜੇ ਰੱਜੇ ਪ੍ਰਤੀਤ ਹੋਵਾਂਗੇ ਅਸੀਂ। ਅੰਦਰੋਂ ਸਾਡੀਆਂ ਆਂਦਰਾਂ ਲੂਸਦੀਆਂ ਹੋਣਗੀਆਂ, ਪਰ ਦੁਨੀਆ ਦਾ ਬੰਦਾ ਸਾਨੂੰ ਭੁੱਖਾ ਨਹੀਂ ਕਹਿ ਸਕਦਾ। ਅਸੀਂ ਤੇ ਰੱਜੇ ਪੁੱਜੇ ਭੁੱਖੇ ਬਣੇ ਫਿਰਦੇ। ਦਾਜ ਸਾਡੇ ਦਿਮਾਗ 'ਚ ਬੈਠਾ ਹੋਇਆ। ਕਿਹੜਾ ਲਾਲਚ ਹੈ ਜਿਹੜਾ ਸਿੱਖ ਨਹੀਂ ਕਰਦਾ? ਰਿਸ਼ਤੇਦਾਰੀਆਂ ਅਸੀਂ ਲਾਲਚ ਨਾਲ ਭਰਤੀਆਂ ਸਾਰੀਆਂ। ਕਿਸੇ ਨੂੰ ਮਿਲਣ ਜਾਂਦੇ ਆ, ਕੋਈ ਮਿਲਣ ਆਉਂਦਾ ਆ, ਤੁਸੀਂ ਤਾਂ ਰਿਸ਼ਤੇ ਰਹਿਣ ਹੀ ਨਹੀਂ ਦਿੱਤੇ ਮਿਲਣ ਵਾਲੇ। ਕਿਸੇ ਰਿਸ਼ਤੇ 'ਚ ਬੰਦੇ ਨੇ ਮਿਲਣ ਜਾਣਾ ਹੋਵੇ, ਅਗਲਾ ਬੰਦਾ ਸੋਚਦਾ 2000 ਦਾ ਖਰਚਾ ਹੈ ਜੇ ਮਿਲਣ ਜਾਣਾ। ਜਿਹਦੇ ਕੋਲ ਨਹੀਂ 2000, ਤੁਸੀਂ ਤੇ ਮਿਲਣ ਹੀ ਨਹੀਂ ਦਿੰਦੇ ਉਹਨੂੰ। ਮੈਂ ਅਕਸਰ ਕਹਿੰਦਾ, ਬੜੀਆਂ ਮਾਵਾਂ ਨੇ ਜਿਨ੍ਹਾਂ ਦਾ ਧੀਆਂ ਨੂੰ ਮਿਲਣ ਨੂੰ ਜੀ ਕਰਦਾ, ਬੜੀਆਂ ਧੀਆਂ ਨੇ ਜਿਨ੍ਹਾਂ ਦਾ ਦਿਲ ਕਰਦਾ ਵੀ ਮਾਂ ਉਹਨਾਂ ਨੂੰ ਮਿਲਣ ਆਵੇ, ਪਰ ਜੇ ਮਾਂ ਮਿਲਣ ਆਊਗੀ ਤੇ ਉਹਨੂੰ ਘੱਟੋ ਘੱਟ 2000 ਰੁਪਈਆ ਖਰਚ ਕੇ ਜਾਣਾ ਪਊਗਾ। ਜੇ 2000 ਖਰਚਣ ਤੋਂ ਬਿਨਾਂ ਮਾਂ ਮਿਲ ਗਈ ਤੇ ਤਾਅਨੇ ਕਿੰਨੇ ਦਿਨ ਧੀ ਨੂੰ ਸੁਣਨੇ ਪੈਣੇ ਆ ਵੀ ਤੇਰੀ ਮਾਂ ਆਈ ਸੀ, ਖਾਲੀ ਹੱਥ ਹੀ ਮੁੜ ਗਈ ਉਹ। ਵੀ ਧੀ ਨੂੰ ਮਿਲਣ ਲਈ ਹੁਣ ਟੈਕਸ ਦੇਣਾ ਪਵੇ ਉਹਨੂੰ 2000 ਦਾ। ਕਿੰਨੇ ਲਾਲਚੀ ਆਂ ਅਸੀਂ। ਸੋ ਗੁਰੂ ਕੇ ਪਿਆਰਿਓ, ਸਾਨੂੰ ਆਪਣੇ ਇਤਿਹਾਸ ਦੇ ਵਰਕੇ ਫਰੋਲ ਕੇ ਉਹਨੂੰ ਜੀਣਾ ਪੈਣਾ। ਲਾਲਚ ਕੱਢੋ ਆਪਣੀ ਜ਼ਿੰਦਗੀ ਚੋਂ, ਲੋਭ ਕੱਢੋ ਆਪਣੀ ਲਾਈਫ ਦੇ ਵਿੱਚੋਂ। ਔਰ ਜਿੰਨਾ ਚਿਰ ਤੱਕ ਲੋਭ ਤੇ ਲਾਲਚ ਆਪਣੀ ਲਾਈਫ ਚੋਂ ਨਹੀਂ ਕੱਢੋਗੇ, ਓਨਾ ਚਿਰ ਤੱਕ ਸਾਨੂੰ ਸਿੱਖੀ ਸਮਝ ਨਹੀਂ ਆਉਣ ਵਾਲੀ। ਇਹ ਸਾਰੀਆਂ ਚੀਜ਼ਾਂ ਤਾਂ ਹੀ ਸਮਝ ਆਉਣਗੀਆਂ ਜੇ ਅਸੀਂ ਇਹਨਾਂ ਬੋਲਾਂ ਨੂੰ ਸਹੀ ਅਰਥਾਂ 'ਚ ਸਮਝਾਂਗੇ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾਂ ਦਾ ਵਿਸਾਹ। ਕਹੋ ਗੁਰੂ ਨੂੰ ਆਣ ਕੇ ਦਰ ਮਾਧੇ ਠਾਢੇ ਦਰਬਾਰ, ਦਰਸ਼ਨ ਦੀਜੈ ਖੋਲ੍ਹ, ਬੋਲੋ ਗੱਜ ਕੇ, ਦਰਸ਼ਨ ਦੀਜੈ ਖੋਲ੍ਹ ਕਿਵਾੜ। ਕਿਹੜੇ? ਆਹ ਕਿਵਾੜ ਜਿਹੜੇ ਬੰਦ ਹੋਏ ਪਏ ਨੇ, ਆਹ ਕਿਵਾੜ ਖੋਲ੍ਹ, ਸਾਡੇ ਦਿਮਾਗ ਖੋਲ੍ਹ ਮੇਰੇ ਮਾਲਕਾ, ਅਕਲ ਦੇ ਸਾਨੂੰ ਤਾਂ ਕਿ ਸਾਨੂੰ ਸਮਾਜ ਵਿੱਚ ਰਹਿਣਾ ਆਵੇ। ਬਹੁਤ ਵਾਰ ਮੈਨੂੰ ਭਾਰਤ ਦੀ ਧਰਤੀ ਤੇ ਲੋਕ ਇਹ ਸਵਾਲ ਕਰਦੇ ਨੇ, ਗਿਆਨੀ ਜੀ, ਸਭ ਤੋਂ ਵੱਧ ਧਰਮ ਅਸਥਾਨ ਸਾਡੇ ਮੁਲਕ ਵਿੱਚ ਹਨ ਤੇ ਸਭ ਤੋਂ ਵੱਧ ਬੇਈਮਾਨੀ ਵੀ, ਬੋਲੋ ਗੱਜ ਕੇ, ਸਭ ਤੋਂ ਵੱਧ ਬੇਈਮਾਨੀ ਵੀ, ਕਿਉਂਕਿ ਧਰਮ ਅਸਥਾਨਾਂ 'ਚ ਸਿਰਫ ਜਾਂਦੇ ਆਂ ਅਸੀਂ, ਧਰਮੀ।